ਸੋ ਸਾਰੇ ਹੀ ਨਹੀਂ ਸੁੱਤੇ, ਇਦਾਂ ਹੀ ਬਸ ਕਾਹਲੀ ਕਾਹਲੀ ਦੇ ਵਿੱਚ ਅਸੀਂ ਆ ਗਏ। ਤੇ ਕੱਲ੍ਹ ਨੂੰ ਅਸੀਂ ਵੀ ਹੁਣ ਸੌਂ ਸੂ ਲਵਾਂਗੇ, ਜਾ ਕੇ ਆਰਾਮ ਕਰ ਲਾਂਗੇ, ਸੈੱਟ ਜੇ ਹੋ ਕੇ ਅਸੀਂ ਵੀ ਆਉਂਦੇ ਆ, ਤੇ ਤੁਸੀਂ ਵੀ ਫਿਰ ਸੈੱਟ ਜੇ ਹੋ ਕੇ ਆਇਓ, ਕਾਇਮ ਹੋ ਕੇ। ਤੇ ਬੋਲਿਆ ਵੀ ਕਰੋ, ਕਾਇਮ ਹੋਇਆ ਕਰੋ, ਚੜ੍ਹਦੀ ਕਲਾ ਨਾਲ ਬੈਠੀਏ, ਚੜ੍ਹਦੀ ਕਲਾ ਦੇ ਨਾਲ। ਸੈੱਟ ਹੋਣ ਦਾ ਮਤਲਬ ਇਹ ਨਹੀਂ ਆ ਭੁੱਕੀ ਦਾ ਚਮਚਾ ਖਾ ਕੇ ਆ ਜਾਈਏ, ਇਹ ਸੈੱਟ ਜਿਹਾ ਹੋ ਕੇ ਆਈਂ ਮਾੜਾ ਜਿਹਾ, ਮਤਲਬ ਕਈ ਤੇ ਐ ਨੇ ਨਾ, ਮੈਨੂੰ ਮਾੜਾ ਜਿਹਾ ਸੈੱਟ ਜਿਹਾ ਹੋਇਆ ਆਉਣ ਦੇ, ਐ ਕਹਿੰਦੇ ਐ ਕਈ ਵੀ ਮੈਂ ਮਾੜਾ ਜਿਹਾ ਸੈੱਟ ਜਿਹਾ ਹੋਇਆ ਵਾਂ। ਕਈਆਂ ਦਾ ਸੈੱਟ ਹੋਣਾ ਹੋਰ ਹੀ ਕੁਝ ਕਰਨਾ ਹੁੰਦਾ, ਅਸੀਂ ਉਵੇਂ ਸੈੱਟ ਨਹੀਂ ਹੋਣਾ, ਅਸੀਂ ਮਨ ਸੈੱਟ ਕਰਨਾ ਹੈ ਆਪਣਾ। ਸਾਨੂੰ ਜੇ ਕਿਤੇ ਇਹਨਾਂ ਚੀਜ਼ਾਂ ਦੀ ਕੋਈ ਲੋੜ ਪੈਂਦੀ ਰਵੇ ਫਿਰ ਕਾਹਦਾ ਸੈੱਟ ਹੈ? ਅਸੀਂ ਕਾਹਦੇ ਗੁਰੂ ਦੇ ਸਿੱਖ ਆਂ ਤੇ ਸਾਨੂੰ ਕਿਸੇ ਬਾਹਰਲੀ ਚੀਜ਼ ਦੀ ਲੋੜ ਪਵੇ? ਅਸੀਂ ਤੇ ਗੁਰੂ ਦਾ ਨਾਂ ਲੈ ਕੇ ਹੀ ਸੈੱਟ ਹੋ ਜਾਂਦੇ ਆ। ਸਾਨੂੰ ਤੇ ਗੁਰੂ ਗੋਬਿੰਦ ਸਿੰਘ ਦਾ ਨਾਂ ਲੈ ਦੇਵੇ ਕੋਈ, ਅਸੀਂ ਤੇ ਓਨੇ ਨਾਲ ਹੀ ਸੈੱਟ ਹੋ ਜਾਈਦਾ। ਧੰਨ ਗੁਰੂ ਗੋਬਿੰਦ ਸਿੰਘ ਕਹਿ ਦਈਏ, ਉਹਦੇ ਨਾਲ ਹੀ ਸਾਨੂੰ ਤੇ ਸਰੂਰ ਜਿਹਾ ਆ ਜਾਂਦਾ ਹੈ। ਬੰਦੇ ਨੂੰ ਨਾਮ ਦਾ, ਗਿਆਨ ਦਾ, ਸਤਿਗੁਰ ਦੇ ਪਿਆਰ ਦਾ ਨਸ਼ਾ ਹੋਣਾ ਚਾਹੀਦਾ ਹੈ। ਬਾਕੀ ਨਸ਼ੇ ਨੁਸ਼ੇ ਤੇ ਸਭ ਫਿੱਕੇ ਤੇ ਸਭ ਝੂਠੇ ਹਨ।